ਸਰਕਾਰ, ਮੋਦੀ ਸਰਕਾਰ, ਬੀਜੇਪੀ ਸਰਕਾਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ।
ਸਾਨੂੰ ਦਰੀਆਂ ਵਿਛਾ ਕੇ ਅੱਜ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਦੇ ਅੱਗੇ ਕਿਉਂ ਬਹਿਣਾ ਪਿਆ? ਕਿਉਂਕਿ ਸੁਣਦੇ ਹੀ ਨਹੀਂ, ਸਾਡੀ ਆਵਾਜ਼ ਪ੍ਰਸ਼ਾਸਨ ਪਹੁੰਚਾਉਂਦਾ ਹੀ ਨਹੀਂ। ਹੁਣ ਸਾਨੂੰ ਮਾਣ ਹੈ ਸਾਡੀ malout ਦੀ ਅੱਜ ਜੋ ਸਾਡੀ ਪ੍ਰੈਸ ਹੈ, ਇੱਥੇ ਸਾਰੇ ਸਤਿਕਾਰਯੋਗ ਭਰਾ ਨੇ। ਜੀ ਆਇਆਂ ਨੂੰ ਕਹਿੰਦੇ ਹੋਏ ਸਾਥੀਓ, ਅੱਜ ਇੱਕ ਗੱਲ ਦਾ ਆਪਾਂ ਧਿਆਨ ਰੱਖਣਾ।
ਹਾਂਜੀ ਪ੍ਰਧਾਨ ਜੀ, ਜਿਹੜਾ ਧਰਨਾ ਲਾਇਆ, ਕੀ ਕਹਿਣਾ?
ਇਹ 13 ਤਰੀਕ ਨੂੰ ਕਿਸਾਨਾਂ ਦਾ ਪ੍ਰੋਗਰਾਮ ਸੀ ਦਿੱਲੀ ਜਾਣ ਦਾ, ਠੀਕ ਹੈ? ਦਿੱਲੀ ਸਾਡੀ ਰਾਜਧਾਨੀ।
ਬੈਠੇ ਰਹੋ ਜੀ, ਬੈਠੇ ਰਹੋ, ਕਿਸੇ ਨੂੰ ਉੱਠਣਾ ਨਹੀਂ।
ਇੱਕ ਮਿੰਟ ਯਾਰ ਸ਼ਰਮਾ।
ਬੈਠੇ ਰਹੋ।
13 ਤਰੀਕ ਨੂੰ ਮੰਨ ਲਓ ਕਿਸਾਨ ਜਾ ਰਹੇ ਸੀ, ਇਹਨਾਂ ਨੇ ਬੈਰੀਕੇਡ ਕਿੱਲਾਂ ਲਾ ਕੇ, ਇੱਕ ਅਸੀਂ ਜਿਹੜਾ ਕਿਸਾਨ ਸਾਡਾ ਅੰਨਦਾਤਾ ਹੈ, ਆਪਦੀ ਰਾਜਧਾਨੀ ਨਹੀਂ ਜਾ ਸਕਦਾ, ਤੇ ਏਡੇ ਵੱਡੇ ਇਹਨਾਂ ਨੇ ਬੈਰੀਕੇਡ, ਅਥਰੂ ਗੈਸ ਸਿੱਟੀ, ਇਹਨੇ ਕਿਸਾਨਾਂ ਨਾਲ ਧੱਕਾ ਹੋ ਰਿਹਾ। ਕਾਂਗਰਸ ਪਾਰਟੀ ਦਾ ਫਿਰ ਪ੍ਰੋਗਰਾਮ ਆਇਆ। ਕੱਲ ਅਸੀਂ ਪ੍ਰੈਸ ਕਾਨਫਰੰਸ ਵੀ ਕੀਤੀ ਸੀ ਵੀ ਜਿਹੜੇ ਬੀਜੇਪੀ ਦੇ ਕਿਤੇ ਵੀ ਜ਼ਿਲ੍ਹਾ ਪ੍ਰਧਾਨ ਰਹਿੰਦੇ, ਉਹਦੀ ਰਿਹਾਇਸ਼ ਤੇ ਸਾਰੇ ਪੰਜਾਬ 'ਚ ਧਰਨੇ ਲਾਓ। ਇਸ ਸੰਬੰਧ 'ਚ ਅਸੀਂ ਕਿਸਾਨਾਂ ਦੇ ਹੱਕ 'ਚ ਧਰਨਾ ਲਾਇਆ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਤੁਹਾਡਾ ਹੋਊਗਾ?
ਇਹ 1 ਵਜੇ ਤੱਕ ਧਰਨਾ ਸਾਡਾ ਇਹ ਚੱਲੂਗਾ।
ਕੋਈ ਮੰਗ ਪੱਤਰ ਵੀ ਦੇਣ ਜਾ ਰਹੇ ਹੋ ਜਾਂ ਕੋਈ ਗੱਲਬਾਤ ਹੋਈ ਹੈ?
ਨਹੀਂ, ਸਾਡਾ ਇਹ ਪ੍ਰਦਰਸ਼ਨ ਹੈ, ਕੋਈ ਮੰਗ ਪੱਤਰ ਨਹੀਂ।
ਇਹ ਜਿਵੇਂ ਬੀਜੇਪੀ ਦੋਸ਼ ਲਾ ਰਹੀ ਹੈ ਵੀ ਕਈ ਪਾਰਟੀਆਂ ਇਸ ਮੁੱਦੇ ਨੂੰ ਸਿਆਸਤ ਨਾਲ ਜੋੜ ਰਹੀਆਂ ਹਨ ਤੇ ਕਾਂਗਰਸ ਪਾਰਟੀ ਦਾ ਅੱਜ ਧਰਨਾ ਬੀਜੇਪੀ ਦੇ ਬਾਹਰ ਹੀ ਹੈ, ਤੁਸੀਂ ਇਸ ਬਿਆਨ ਨੂੰ ਕਿਵੇਂ ਦੇਖਦੇ?
ਨਹੀਂ, ਬੀਜੇਪੀ ਮੋਦੀ ਸਾਹਿਬ ਨੇ 2014 'ਚ ਆਪ ਵਾਅਦੇ ਕੀਤੇ ਸੀ ਜਦੋਂ ਪ੍ਰਧਾਨ ਮੰਤਰੀ ਨਹੀਂ ਬਣੇ ਸੀ, ਮੈਂ ਐਮਐਸਪੀ ਦੇ ਦੂੰ, ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦੂੰ। ਫਿਰ ਜਦੋਂ 1.5 ਸਾਲ 700 ਕਿਸਾਨ ਸ਼ਹੀਦ ਹੋ ਗਿਆ, ਮੋਦੀ ਸਾਹਿਬ ਨੇ ਵਾਅਦਾ ਕੀਤਾ ਸੀ, 2 ਸਾਲ ਹੋ ਗਏ, ਉਸ ਜਿਹੜੀ ਕਮੇਟੀ ਬਣਾਈ ਉਹਦੀ ਮੀਟਿੰਗ ਨਹੀਂ ਹੋਈ ਤੇ ਕਿਸਾਨਾਂ ਨੇ ਅੱਕ ਕੇ ਹੀ ਉਹ ਜਾ ਰਹੇ ਦਿੱਲੀ। ਕਿਸਾਨ ਜਿਹੜੇ ਵਪਾਰੀ ਆ, ਵੱਡੇ ਵੱਡੇ ਇੰਡਸਟਰੀਲਿਸਟ ਆ, ਉਹਨਾਂ ਦੇ 15-15 ਲੱਖ ਦਾ ਕਰੋੜ ਦਾ ਕਰਜ਼ਾ ਮਾਫ ਕੀਤਾ ਯਾਰ, ਕਿਸਾਨਾਂ ਦਾ ਕਿਉਂ ਨਹੀਂ ਕੀਤਾ ਜਾਂਦਾ? ਕਿਸਾਨਾਂ ਦੀ ਮਾਲੀ ਹਾਲਤ ਬਹੁਤ ਮਾੜੀ ਹੈ। ਆਪਾਂ ਸੁਣਦੇ ਹਾਂ ਰੋਜ਼ ਹੀ ਪੰਜਾਬ 'ਚ, ਦੂਜੀਆਂ ਸਟੇਟਾਂ 'ਚ ਲਾ ਲਓ, ਆਤਮ ਹੱਤਿਆ ਕਰ ਰਹੇ ਆ। ਜਿਵੇਂ ਖੇੜਾ ਜੀ ਨੇ ਦੱਸਿਆ, ਵਪਾਰੀਆਂ ਦੀ ਹਾਲਤ ਵੀ ਬਹੁਤ ਮਾੜੀ ਹੈ।
ਧੰਨਵਾਦ।